ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਜਿਹੜੀ ਆਪਣੀ ਅੱਜ ਵਾਲੀ ਕਲੈਕਸ਼ਨ ਹੈ ਜੀ, ਸਾਰੀ ਸਮਰ ਦੀ ਕਲੈਕਸ਼ਨ ਰਹੂਗੀ। ਬਹੁਤ ਹੀ ਪਿਆਰੇ ਜਿਹੇ ਕਲਰ ਡਿਜ਼ਾਈਨ ਰਹਿਣਗੇ। ਵੀਡੀਓ ਨੂੰ ਤੁਸੀਂ ਲਾਸਟ ਤੱਕ ਜ਼ਰੂਰ ਦੇਖਿਓ ਜੀ, ਸਕਿਪ ਨਾ ਕਰਿਆ ਕਰੋ, ਕਿਉਂਕਿ ਕਾਫੀ ਮੈਨੂੰ ਮੈਸੇਜ ਆਉਂਦੇ ਆ WhatsApp ਤੇ ਕਿ ਫੈਬਰਿਕ ਕਿਹੜਾ, ਦੁਪੱਟਾ ਕਿਹੜਾ। ਤਾਂ ਵੀਡੀਓ ਨੂੰ ਪਲੀਜ਼ ਤੁਸੀਂ ਪੂਰੀ ਦੇਖਿਆ ਕਰੋ। ਆਪਾਂ ਪੂਰੀ ਡਿਟੇਲ ਫੈਬਰਿਕ ਵਗੈਰਾ ਦੀ ਤੁਹਾਨੂੰ ਵੀਡੀਓ 'ਚ ਹੀ ਦਿੰਨੇ ਆ, ਨੇੜੇ ਤੋਂ ਆਪਾਂ ਹਰ ਚੀਜ਼ ਤੁਹਾਨੂੰ ਦਿਖਾਉਂਦੇ ਆ। ਇਹਨਾਂ 'ਚੋਂ ਜਿਹੜਾ ਵੀ ਤੁਹਾਨੂੰ ਪਸੰਦ ਆਊਗਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਸਕਦੇ ਹੋ। ਸਕਰੀਨ ਦੇ ਉੱਪਰ ਆਪਣਾ WhatsApp number ਹੈ ਜਿਹੜਾ ਸ਼ੋਅ ਹੁੰਦਾ। Instagram ਦੇ ਉੱਪਰ ਵੀ ਆਪਣਾ ਪੇਜ ਹੈ ਜੀ Sukh.designer ਦੇ ਨਾਮ ਤੇ, ਉੱਥੇ ਜਾ ਕੇ ਵੀ ਤੁਸੀਂ ਆਪਣੀ ਕਲੈਕਸ਼ਨ ਚੈੱਕ ਕਰ ਸਕਦੇ ਹੋ। ਆਪਾਂ ਉੱਥੇ ਵੀ ਸੂਟਾਂ ਦੀਆਂ ਵੀਡੀਓ ਅਪਲੋਡ ਕਰਦੇ ਹਾਂ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਕਲੈਕਸ਼ਨ ਨੂੰ ਇੰਨਾ ਜ਼ਿਆਦਾ ਪਸੰਦ ਕਰਦੇ ਹੋ, ਸਾਨੂੰ ਐਪਰੀਸ਼ੀਏਟ ਕਰਦੇ ਹੋ, ਤਾਂ ਸਾਨੂੰ ਹੋਰ ਹੌਸਲਾ ਮਿਲਦਾ ਹੈ ਅਸੀਂ ਨਵੇਂ ਤੋਂ ਨਵੇਂ ਡਿਜ਼ਾਈਨ ਤੁਹਾਡੇ ਲਈ ਲੈ ਕੇ ਆਈਏ। ਅੱਜ ਵਾਲੀ ਜਿਹੜੀ ਆਪਣੀ ਸਾਰੀ ਕਲੈਕਸ਼ਨ ਰਹੂਗੀ ਜੀ, ਰੀਜ਼ਨੇਬਲ ਪ੍ਰਾਈਸ ਰਹਿਣਗੇ, ਸਮਰ ਦੀ ਕਲੈਕਸ਼ਨ ਰਹੂਗੀ ਤੇ ਆਪਣੇ ਸਾਰੇ ਬਲੌਕ ਪ੍ਰਿੰਟ ਦੇ ਸੂਟ ਰਹਿਣਗੇ, ਕਿਉਂਕਿ ਮੈਨੂੰ ਬਹੁਤ ਮੈਸੇਜ ਆ ਰਹੇ ਸੀਗੇ WhatsApp ਤੇ ਕਿ ਤੁਸੀਂ ਬਲੌਕ ਪ੍ਰਿੰਟਿੰਗ ਦੇ ਸੂਟ ਲੈ ਕੇ ਆਓ, ਜੋ ਕਿ ਇਸ ਸਮਰ ਦੇ ਵਿੱਚ ਕਾਫੀ ਟ੍ਰੈਂਡ 'ਚ ਚੱਲ ਰਹੇ ਆ। ਸਾਰੀਆਂ ਭੈਣਾਂ ਦੀ ਡਿਮਾਂਡ ਤੇ ਅੱਜ ਆਪਾਂ ਸਾਰੇ ਬਲੌਕ ਪ੍ਰਿੰਟ ਦੇ ਸੂਟ ਲੈ ਕੇ ਆਏ ਆ ਤੇ ਬਹੁਤ ਹੀ ਪਿਆਰੇ ਜਿਹੇ ਕਲਰ ਐਂਡ ਫੈਬਰਿਕ ਰਹੂਗਾ ਜੀ। ਆਪਾਂ ਸ਼ੁਰੂ ਕਰਦੇ ਹਾਂ ਜੀ। ਆਪਣਾ ਫਰਸਟ ਸੂਟ ਆ ਜਾਂਦਾ, ਇਹ ਹੈਗਾ ਜੀ ਬਟਰ ਕਾਟਨ ਦਾ ਫੈਬਰਿਕ ਰਹੂਗਾ ਸਮਰ ਦੇ ਅਕੋਰਡਿੰਗ। ਇਹਨੂੰ ਆਪਾਂ ਵਿਦਆਊਟ ਲਾਈਨਿੰਗ ਵੀ ਸਟਿਚ ਕਰ ਸਕਦੇ ਹੋ ਜੀ, ਬਟ ਇਹ ਆਪਣੀ ਨੀਡ ਹੈ ਕਿ ਤੁਸੀਂ ਲਾਈਨਿੰਗ ਲਗਵਾਉਣੀ ਜਾਂ ਨਹੀਂ। ਬਟਰ ਕਾਟਨ ਦਾ ਫੈਬਰਿਕ ਰਹੂਗਾ, ਬਿਲਕੁਲ ਸੌਫਟ ਰੂੰ ਵਰਗਾ ਇਹ ਫੈਬਰਿਕ ਹੁੰਦਾ। ਇਹ ਪਿੰਕ ਜਿਹੀ ਟੋਨ ਦਾ ਕਲਰ ਰਹੂਗਾ, ਥੋੜਾ ਜਿਹਾ ਮੂਵਿਸ਼ ਜਿਹੀ ਟੋਨ ਆਉਂਦੀ ਆ ਤੇ ਇਹਦੇ ਨਾਲ ਆਪਾਂ ਔਰੇਂਜ ਦਾ ਕੰਬੀਨੇਸ਼ਨ ਦਿੱਤਾ ਹੋਇਆ, ਜੋ ਕਿ ਬਹੁਤ ਜ਼ਿਆਦਾ ਉੱਠ ਕੇ ਆਇਆ ਹੋਇਆ। ਨਿਊ ਜਿਹਾ ਕਲਰ ਕੰਬੀਨੇਸ਼ਨ ਰਹੂਗਾ ਜੀ। ਇਹ ਆ ਗਿਆ ਜੀ ਇਹਦੇ ਫਰੰਟ ਤੇ ਕੰਮ, ਇਹਦਾ ਘੇਰਾ ਆ ਜਾਊਗਾ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਆਪਣਾ ਬਲੌਕ ਹੋਇਆ ਇਹਦੇ ਉੱਪਰ, ਔਰੇਂਜ ਕਲਰ ਦਾ ਆਪਾਂ ਇਹਨੂੰ ਕਲਰ ਕੰਬੀਨੇਸ਼ਨ ਦਿੱਤਾ। ਇਹਦਾ ਪੂਰਾ ਫਰੰਟ ਰਹੂਗਾ ਜੀ, ਪੂਰੀ ਬੂਟੀਆਂ ਰਹਿਣਗੀਆਂ ਫਰੰਟ ਦੇ ਉੱਪਰ। ਇੱਥੇ ਆਪਣੀ ਨੈਕ ਰੈਡੀ ਹੋਊਗੀ ਜੀ। ਆਪਾਂ ਇਹਨੂੰ ਫਿਨਿਸ਼ਿੰਗ ਦਵਾਂਗੇ ਜਿੱਦਾਂ ਔਰੇਂਜ ਕਲਰ ਦੀ, ਤਾਂ ਬਹੁਤ ਹੀ ਪਿਆਰਾ ਸੂਟ ਇਹ ਰੈਡੀ ਹੋਊਗਾ। ਕਲਰ ਬਹੁਤ ਪਿਆਰਾ। ਐਂਡ ਇਹ ਆ ਗਿਆ ਜੀ ਇਹਦੀਆਂ ਸਲੀਵਸ ਤੇ ਕੰਮ, ਜਿਵੇਂ ਘੇਰੇ ਤੇ ਹੈਵੀ ਬਾਰਡਰ ਆ, ਸੇਮ ਹੀ ਬਾਰਡਰ ਇਹ ਸਲੀਵਸ ਤੇ ਆਊਗਾ। ਇਹ ਸਲੀਵਸ ਦਾ ਕੰਮ ਰਹੂਗਾ, ਤੁਸੀਂ ਪੂਰਾ ਚੈੱਕ ਕਰ ਸਕਦੇ ਹੋ। ਦੇਖੋ ਜੀ, ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਪਿਆਰਾ ਹੈ ਇਹ, ਠੀਕ ਹੈ ਜੀ। ਤੇ ਕੰਮ ਦੀ ਫਿਨਿਸ਼ਿੰਗ ਵੀ ਤੁਸੀਂ ਚੈੱਕ ਕਰ ਸਕਦੇ ਹੋ ਤੇ ਫੈਬਰਿਕ ਵੀ। ਇਹ ਰਹੂਗਾ ਜੀ ਇਹਦੇ ਨਾਲ ਦੁਪੱਟਾ, ਟੈਬੀ ਲਾਈਨਿੰਗ ਦਾ ਆਪਾਂ ਇਹਦੇ ਨਾਲ ਦੁਪੱਟਾ ਰੱਖਿਆ ਤੇ ਦੁਪੱਟੇ ਨੂੰ ਆਪਾਂ ਇਦਾਂ ਪੱਲੇ ਇਹਦੇ ਔਰੇਂਜ ਦਿੱਤੇ ਹੋਏ ਆ ਤੇ ਪੂਰਾ ਦੁਪੱਟਾ ਆਪਾਂ ਬੇਸ ਕਲਰ ਦਾ ਰੱਖਿਆ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰਹੂਗਾ ਜੀ ਇਹਦਾ, ਪੂਰੇ ਖੁੱਲੇ ਡੁੱਲੇ 2.5 ਮੀਟਰ ਦਾ ਦੁਪੱਟਾ ਰਹੂਗਾ, ਪੂਰਾ 44 ਪਨੇ ਦਾ, ਇਦਾਂ ਪੂਰੇ ਦੇ ਵਿੱਚ ਬੂਟੀਆਂ, ਫੋਰ ਸਾਈਡ ਬਾਰਡਰ ਤੇ ਬਿਲਕੁਲ ਵੀ ਇਹ ਸਲਿੱਪਰੀ ਦੁਪੱਟਾ ਨਹੀਂ ਜੀ। ਤੇ ਪੱਲੇ ਇਹਦੇ ਆਪਾਂ ਕੰਟਰਾਸਟ ਦਿੱਤੇ ਹੋਏ ਆ।
ਬਹੁਤ ਹੀ ਪਿਆਰੇ ਜਿਹੇ ਆਪਣੇ ਸੂਟ ਆ ਜੀ। ਮੈਂ ਦੁਬਾਰਾ ਫਿਰ ਤੁਹਾਨੂੰ ਦੱਸ ਰਹੀ ਹਾਂ ਜੀ, ਬਟਰ ਕਾਟਨ ਦਾ ਫੈਬਰਿਕ ਰਹੂਗਾ, ਟੈਬੀ ਲਾਈਨਿੰਗ ਦਾ ਦੁਪੱਟਾ ਰਹੂਗਾ, ਬਲੌਕ ਪ੍ਰਿੰਟ ਰਹੂਗਾ। ਤੁਹਾਨੂੰ ਇਹਨਾਂ ਚੋਂ ਜਿਹੜਾ ਵੀ ਸੂਟ ਪਸੰਦ ਆਊਗਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ। ਠੀਕ ਹੈ ਜੀ, ਇਹ ਆ ਗਿਆ ਆਪਣਾ ਫਰਸਟ ਸੂਟ। ਨੈਕਸਟ ਆ ਜਾਊਗਾ ਜੀ ਆਪਣਾ ਇਹ ਵਾਲਾ। ਕਲਰ ਸਾਰੇ ਹੀ ਕੂਲ ਜਿਹੇ ਸ਼ੇਡ ਰਹਿਣਗੇ ਆਪਣੇ ਸਮਰ ਦੇ ਅਕੋਰਡਿੰਗ, ਬਿਲਕੁਲ ਪੇਸਟਲ ਜਿਹੇ ਸ਼ੇਡ ਆ ਤੇ ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰੀ ਜਿਹੀ ਦਿੱਤੀ ਹੋਈ ਆ ਆਪਾਂ ਇਹਨਾਂ ਦੇ ਉੱਪਰ। ਇਹਦਾ ਡਿਜ਼ਾਈਨ ਚੈੱਕ ਕਰੋ ਤੁਸੀਂ। ਇਹ ਫੈਬਰਿਕ ਰਹੂਗਾ ਕੈਮਰਿਕ ਕਾਟਨ, ਠੀਕ ਹੈ ਜੀ। ਫੈਬਰਿਕ ਇਹ ਵੀ ਬਹੁਤ ਪਿਆਰਾ, ਇਦਾਂ ਵੀ ਤੁਸੀਂ ਇਹਨੂੰ ਬਿਲਕੁਲ ਸੌਫਟ ਫੈਬਰਿਕ ਰਹਿਣਗੇ ਜੀ, ਫੈਬਰਿਕ ਦੀ ਕੋਈ ਵੀ ਕੰਪਲੇਂਟ ਨਹੀਂ ਹੋਊਗੀ। ਨੀਚੇ ਆਪਾਂ ਇਦਾਂ ਗੋਲਡਨ ਟੱਚ ਦਿੱਤਾ ਹੈ, ਪੈਰਟ ਗ੍ਰੀਨ ਜਿਹੇ ਦਾ ਕੰਬੀਨੇਸ਼ਨ ਦਿੱਤਾ ਹੋਇਆ ਇਹਦੇ ਨਾਲ ਆਪਾਂ ਇਹ ਕਲਰ ਤੇ। ਇਹ ਕਲਰ ਹੈਗਾ ਜੀ ਸੀ ਗ੍ਰੀਨ ਜਿਹੀ ਟੋਨ ਦਾ ਕਲਰ ਆ, ਬਹੁਤ ਮਿੱਠਾ ਜਿਹਾ ਸ਼ੇਡ ਆ ਵੀ। ਇਹ ਵੀ ਡਿਜ਼ਾਈਨ ਬਹੁਤ ਪਿਆਰਾ ਹੈ, ਚੈੱਕ ਕਰੋ ਤੁਸੀਂ। ਪੂਰੇ ਫਰੰਟ ਤੇ ਬੂਟੀ ਰਹੂਗੀ, ਘੇਰੇ ਤੇ ਬਾਰਡਰ ਰਹੂਗਾ ਤੇ ਸੇਮ ਹੀ ਇਹਦੇ ਵੀ ਸਲੀਵਸ ਤੇ ਪੂਰਾ ਕੰਮ ਰਹੂਗਾ। ਇਦਾਂ ਪੂਰਾ ਬਾਰਡਰ ਆਪਣੀਆਂ ਸਲੀਵਸ ਤੇ ਆ ਜਾਊਗਾ। ਠੀਕ ਹੈ ਜੀ। ਤੁਸੀਂ ਚਾਹੋ ਤਾਂ ਇਹ ਆਪਾਂ ਤੁਹਾਨੂੰ ਰੈਡੀ ਕਰਵਾ ਕੇ ਵੀ ਦੇ ਸਕਦੇ ਹਾਂ, ਬਾਟਮ ਤੇ ਕੰਮ ਕਰਵਾ ਸਕਦੇ ਹੋ ਤੁਸੀਂ, ਉਹ ਚੁਆਇਸ ਦੇ ਅਕੋਰਡਿੰਗ ਹੋਊਗਾ। ਇਹ ਆ ਗਿਆ ਜੀ ਇਹਦਾ ਦੁਪੱਟਾ। ਦੁਪੱਟਾ ਇਹਦਾ ਵੀ ਬਹੁਤ ਪਿਆਰਾ ਜੀ। ਦੁਪੱਟਿਆਂ ਦੀ ਬਹੁਤ ਜ਼ਿਆਦਾ ਗ੍ਰੇਸ ਆ, ਸੂਟ ਦੀ ਹੋਰ ਵੀ ਗ੍ਰੇਸ ਜ਼ਿਆਦਾ ਹੋ ਜਾਂਦੀ ਹੈ ਜਦੋਂ ਵਧੀਆ ਦੁਪੱਟਾ ਹੁੰਦਾ। ਇਹਦੇ ਨਾਲ ਵੀ ਆਪਾਂ ਟੈਬੀ ਲਾਈਨਿੰਗ ਦਾ ਦੁਪੱਟਾ ਰੱਖਿਆ। ਆਪਾਂ ਨੂੰ ਜਿੱਦਾਂ ਕਾਫੀ ਕੁਐਸਚਨ ਆਉਂਦੇ ਆ ਕਿ ਦੁਪੱਟਾ ਸਿਰ ਤੋਂ ਸਲਿੱਪ ਨਾ ਕਰੇ, ਤਾਂ ਇਹ ਇਦਾਂ ਦੇ ਦੁਪੱਟੇ ਆ ਕਿ ਬਿਲਕੁਲ ਵੀ ਸਲਿੱਪ ਨਹੀਂ ਕਰਦੇ ਸਿਰ ਤੋਂ। ਜਿੱਦਾਂ ਆਪਾਂ ਗੁਰੂ ਘਰ ਜਾਣਾ ਹੋਵੇ, ਆਪਣਾ ਸਿਰ ਤੋਂ ਬਿਲਕੁਲ ਸਲਿੱਪ ਨਹੀਂ ਕਰਦਾ ਦੁਪੱਟਾ। ਬਹੁਤ ਹੀ ਵਧੀਆ ਦੁਪੱਟੇ ਰਹਿੰਦੇ ਆ ਇਹ। ਤਾਂ ਆਪਾਂ ਭੈਣਾਂ ਦੀ ਡਿਮਾਂਡ ਦੇ ਅਕੋਰਡਿੰਗ ਹੀ ਇਹ ਸੂਟ ਰੈਡੀ ਕਰਵਾਏ ਆ। ਹਾਂਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਪੂਰੇ ਖੁੱਲੇ ਡੁੱਲੇ ਦੁਪੱਟੇ ਰਹਿਣਗੇ, 2.5 ਮੀਟਰ ਦਾ ਦੁਪੱਟਾ ਰਹੂਗਾ। ਏਦਾਂ ਤੁਸੀਂ ਚੈੱਕ ਕਰੋ, ਜਦੋਂ ਇਹ ਸਟਿਚ ਹੋ ਗਏ ਸੂਟ ਤਾਂ ਬਹੁਤ ਹੀ ਗ੍ਰੇਸਫੁਲ ਲੱਗਣਗੇ ਇਹ। ਇਹ ਆਪਣਾ ਸੈਕਿੰਡ ਕਲਰ ਆ ਗਿਆ। ਤੁਸੀਂ ਇਦਾਂ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ ਜੀ। ਤੇ ਇਹ ਆ ਗਿਆ ਆਪਣਾ ਨੈਕਸਟ ਕਲਰ। ਇਹ ਵੀ ਕਲਰ ਬਹੁਤ ਜ਼ਿਆਦਾ ਪਿਆਰਾ ਜੀ, ਲਾਈਟ ਜਿਹਾ ਮਹਿੰਦੀ ਜਿਹਾ ਕਲਰ ਆ। ਕੈਮਰਿਕ ਕਾਟਨ ਰਹੂਗੀ ਇਹ ਵੀ। ਫੈਬਰਿਕ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਸੌਫਟ ਫੈਬਰਿਕ ਰਹਿਣਗੇ ਜੀ। ਇਹਦੇ ਉੱਪਰ ਇਦਾਂ ਆਪਾਂ ਮਹਿਰੂਨ ਟੱਚ ਦਿੱਤਾ ਹੋਇਆ ਇਹਦੇ ਵਿੱਚ। ਇਹਦਾ ਬਾਰਡਰ ਆ ਗਿਆ ਜੀ ਘੇਰੇ ਦੇ ਉੱਪਰ, ਪੂਰੇ ਦੇ ਵਿੱਚ black, golden and maroon touch ਦੀਆਂ ਇਦਾਂ ਬੂਟੀਆਂ ਆ ਜਾਣਗੀਆਂ। ਇਹ ਵੀ ਬਹੁਤ ਪਿਆਰਾ ਜਿਹਾ ਡਿਜ਼ਾਈਨ ਆ। ਇਹਦਾ ਫਰੰਟ ਆ ਗਿਆ ਐਂਡ ਇਹਦੀਆਂ ਸਲੀਵਸ ਦੇ ਉੱਪਰ ਇਦਾਂ ਇਹਦੀਆਂ ਸਲੀਵਸ ਆ ਗਈਆਂ। ਇਹ ਪੂਰਾ ਬਾਰਡਰ ਆ ਜਾਊਗਾ ਜੀ ਸਲੀਵਸ ਦੇ ਉੱਪਰ, ਇਦਾਂ ਬੂਟੀਆਂ ਦਿੱਤੀਆਂ ਹੋਈਆਂ। ਇਹ ਆ ਗਈ ਇਹਦੀ ਸ਼ਰਟ ਤੇ ਇਹ ਆ ਗਿਆ ਜੀ ਇਹਦਾ ਦੁਪੱਟਾ। ਦੁਪੱਟਾ ਇਹਦਾ ਵੀ ਟੈਬੀ ਲਾਈਨਿੰਗ ਦਾ ਹੀ ਰਹੂਗਾ। ਇਹਦਾ ਦੁਪੱਟਾ ਵੀ ਬਹੁਤ ਜ਼ਿਆਦਾ ਪਿਆਰਾ ਰੈਡੀ ਹੋਇਆ।
ਇਹ ਕੰਬੀਨੇਸ਼ਨ ਦਿੱਤੀ ਹੈ ਜੀ ਆਪਾਂ ਇਹਦੇ ਪੱਲੇ ਇਦਾਂ ਰੱਖਿਆ, ਪੂਰਾ ਸੈਂਟਰ ਇਦਾਂ ਬਾਰਡਰ ਰੱਖਿਆ, ਸੈਂਟਰ ਦੇ ਵਿੱਚ ਪੂਰੀ ਛੋਟੀ ਬੂਟੀ ਆ ਜਾਂਦੀ ਹੈ, ਸਾਈਡਾਂ ਤੇ ਇਦਾਂ ਬਾਰਡਰ ਆ ਜੂ। ਤੇ ਇਹ ਆ ਗਈ ਜੀ ਇਹਦੇ ਪੱਲੇ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੋਇਆ। ਇਹ ਬਿਲਕੁਲ ਬੁਟੀਕ ਸਟਾਈਲ ਸੂਟ ਰੈਡੀ ਕੀਤੇ ਆ ਜੀ ਆਪਾਂ, ਬਹੁਤ ਹੀ ਗ੍ਰੇਸਫੁਲ ਸੂਟ ਆ। ਜਦੋਂ ਇਹ ਮਤਲਬ ਸਟਿਚ ਹੋ ਗਏ ਤੇ ਵੇਅਰ ਕੀਤੇ ਤਾਂ ਬਹੁਤ ਜ਼ਿਆਦਾ ਪਿਆਰੇ ਲੱਗਣਗੇ। ਮਹਿੰਦੀ ਟੋਨ ਆ ਜੀ ਇਹ, ਕਲਰ ਕੰਬੀਨੇਸ਼ਨ ਹੀ ਬਹੁਤ ਪਿਆਰੇ ਆ। ਹਾਂਜੀ, ਇਹ ਆ ਗਿਆ ਆਪਣਾ ਨੈਕਸਟ ਸੂਟ। ਇਹ ਹੈਗਾ ਜੀ ਆਪਣਾ ਲੈਵੈਂਡਰ ਜਿਹਾ ਸ਼ੇਡ, ਇਹਦੇ ਉੱਪਰ ਡਿਜ਼ਾਈਨ ਵੀ ਬਹੁਤ ਪਿਆਰਾ, ਅਲੱਗ-ਅਲੱਗ ਡਿਜ਼ਾਈਨ ਆਪਣੇ ਰੈਡੀ ਹੋਏ ਆ ਸਾਰੇ ਇੱਦਾਂ। ਇਹ ਆ ਗਿਆ ਜੀ ਇਹਦਾ ਘੇਰਾ, ਘੇਰੇ ਦੇ ਉੱਪਰ ਆਪਾਂ ਇਦਾਂ ਫਲਾਵਰ ਦਿੱਤੇ ਹੋਏ ਆ, ਠੀਕ ਹੈ ਜੀ। ਤੇ ਇਹਦਾ ਸੈਂਟਰ ਪੈਨਲ ਰੈਡੀ ਕੀਤਾ ਆਪਾਂ ਇਦਾਂ। ਇਹ ਵੀ ਡਿਜ਼ਾਈਨ ਬਹੁਤ ਪਿਆਰਾ। ਇਹਦੇ ਨਾਲ ਜਿਹੜੀ ਆਪਾਂ ਕਲਰ ਕੰਬੀਨੇਸ਼ਨ ਦਿੱਤੀ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਪਿਆਰੀ ਲੱਗ ਰਹੀ ਹੈ। ਇਹਦਾ ਫਰੰਟ ਆ ਗਿਆ ਸ਼ਰਟ ਦਾ, ਇਹ ਆ ਗਈਆਂ ਜੀ ਇਹਦੀਆਂ ਸਲੀਵਸ। ਇਦਾਂ ਸਲੀਵਸ ਤੇ ਬਾਰਡਰ ਰਹੂਗਾ ਐਂਡ ਇੱਕ ਫਲਾਵਰ ਦਿੱਤਾ ਹੋਇਆ। ਇਹ ਬਾਜੂ ਤੇ ਕੰਮ ਆ ਜਾਊਗਾ। ਕਲਰ ਕੰਬੀਨੇਸ਼ਨ ਸਾਰੇ ਹੀ ਇੱਕ ਤੋਂ ਇੱਕ ਆ ਤੇ ਸਮਰ ਦੇ ਅਕੋਰਡਿੰਗ ਨੇ ਸਾਰੇ, ਤੇ ਦੁਪੱਟੇ ਵੀ ਬਹੁਤ ਪਿਆਰੇ ਆ। ਇਹ ਜਿੱਦਾਂ ਹੁਣ ਬਹੁਤ ਗਰਮੀ ਪੈ ਰਹੀ ਆ, ਉਹਦੇ ਲਈ ਇੱਕ ਬੈਸਟ ਆਪਸ਼ਨ ਆ ਤੇ ਰੀਜ਼ਨੇਬਲ ਪ੍ਰਾਈਸ ਨੇ ਇਹਨਾਂ ਦੇ ਤੇ ਡਿਜ਼ਾਈਨਰ ਪੀਸ ਆ। ਸੇਮ ਫੈਬਰਿਕ ਆ ਜਾਊਗਾ ਜੀ ਦੁਪੱਟੇ ਦਾ। ਇਹਦਾ ਦੁਪੱਟਾ ਵੀ ਬਹੁਤ ਹੀ ਜ਼ਿਆਦਾ ਪਿਆਰਾ ਆ। ਛੋਟੇ ਪੱਲਿਆਂ ਤੇ ਇਦਾਂ ਬਾਰਡਰ ਤੇ ਵਿੱਚ ਇਸ ਤਰ੍ਹਾਂ ਫਲਾਵਰ ਦਿੱਤੇ ਹੋਏ ਆ। ਪੱਲੇ ਆਪਾਂ ਰੱਖਿਆ ਸੂਟ ਦੇ ਕਲਰ ਦੇ, ਸੈਂਟਰ ਆਪਾਂ ਥੋੜਾ ਜਿਹਾ ਡਾਰਕ ਰੱਖਿਆ। ਕਲਰ ਕੰਬੀਨੇਸ਼ਨ ਇਹ ਵੀ ਬਹੁਤ ਪਿਆਰਾ ਆ। ਇਹ ਆ ਗਿਆ ਜੀ ਆਪਣਾ ਨੈਕਸਟ ਸੂਟ। ਇਹ ਹੈਗਾ ਬਿਲਕੁਲ ਲਾਈਟ ਬੇਬੀ ਪਿੰਕ ਟੋਨ ਤੇ ਬਟਰ ਕਾਟਨ ਦਾ ਫੈਬਰਿਕ ਰਹੂਗਾ ਇਹ। ਇਹਦੇ ਤੇ ਡਿਫਰੈਂਟ ਡਿਜ਼ਾਈਨ ਆ ਜਾਂਦਾ। ਇਹ ਵੀ ਡਿਜ਼ਾਈਨ ਬਹੁਤ ਹੀ ਪਿਆਰਾ ਹੈ। ਇਹਦੇ ਵਿੱਚ ਆਪਾਂ ਬਲੈਕ ਐਂਡ ਰੈੱਡ the combination ਦਿੱਤਾ ਪਿੰਕ ਨਾਲ, ਜੋ ਕਿ ਬਹੁਤ ਜ਼ਿਆਦਾ ਉੱਠ ਕੇ ਆਇਆ। ਪੂਰਾ ਇਹਦਾ ਹੈਵੀ ਫਰੰਟ ਆ ਜਾਊਗਾ ਇਦਾਂ, ਸੈਂਟਰ ਪੈਨਲ ਆ ਰਿਹਾ, ਬਾਰਡਰ ਆ ਗਿਆ ਇਦਾਂ ਘੇਰੇ ਦੇ ਉੱਪਰ। ਇਹਦੀਆਂ ਸਲੀਵਸ ਤੇ ਕੰਮ ਆ ਜਾਊਗਾ, ਇਦਾਂ ਸਲੀਵਸ ਦਾ ਕੰਮ ਆ ਗਿਆ। ਇਹ ਆ ਗਿਆ ਜੀ ਇਹਦਾ ਦੁਪੱਟਾ। ਇਹਦਾ ਦੁਪੱਟਾ ਵੀ ਰੱਖਿਆ ਆਪਾਂ ਹਾਫ ਹਾਫ ਟਾਈ ਡਾਈ ਕੀਤਾ ਹੋਇਆ, ਹਾਫ ਪਿੰਕ ਐਂਡ ਹਾਫ ਆਪਾਂ ਰੱਖਿਆ ਡਾਰਕ ਟੋਨ। ਬਹੁਤ ਹੀ ਪਿਆਰਾ ਜਿਹਾ ਇਹਦਾ ਵੀ ਦੁਪੱਟਾ ਰੈਡੀ ਹੋਇਆ। ਇਦਾਂ ਫੋਰ ਸਾਈਡ ਬਾਰਡਰ ਆ ਜਾਊਗਾ ਜੀ ਤੇ ਵਿੱਚ ਪੂਰੇ ਦੇ ਬੂਟੇ ਆ ਜਾਣਗੇ ਇਦਾਂ। ਤੁਸੀਂ ਚੈੱਕ ਕਰੋ ਦੁਪੱਟਾ, ਦੁਪੱਟੇ ਬਹੁਤ ਜ਼ਿਆਦਾ ਗ੍ਰੇਸਫੁਲ ਲੱਗ ਰਹੇ ਆ ਇਹਦੇ ਸੂਟ ਨਾਲ। ਕਲਰ ਇਹ ਵੀ ਬਹੁਤ ਪਿਆਰਾ। ਇਹਦੇ ਉੱਪਰ ਆਪਾਂ ਲਾਈਟ ਬੇਸ ਦੇ ਉੱਪਰ ਥੋੜਾ ਡਾਰਕ ਕੰਮ ਦਿੱਤਾ, ਜੋ ਕਿ ਬਹੁਤ ਜ਼ਿਆਦਾ ਗ੍ਰੇਸਫੁਲ ਲੱਗ ਰਿਹਾ। ਬੇਬੀ ਪਿੰਕ ਕਲਰ ਰਹੂਗਾ। ਨੈਕਸਟ ਆ ਜਾਊਗਾ ਜੀ ਆਪਣਾ ਇਹ ਵਾਲਾ ਸ਼ੇਡ, ਬਟਰ ਕਾਟਨ ਦਾ ਹੀ ਫੈਬਰਿਕ ਰਹੂਗਾ ਇਹ। ਇਹ ਹੈਗਾ ਆਪਣਾ ਗ੍ਰੀਨਿਸ਼ ਜਿਹਾ ਕਲਰ ਆ ਜਾਂਦਾ, ਪੈਰਟ ਗ੍ਰੀਨ ਜਿਹਾ ਟੋਨ ਆ। ਕਲਰ ਕਈ ਵਾਰ ਵੀਡੀਓ 'ਚ ਪ੍ਰੋਪਰ ਨਹੀਂ ਆਉਂਦੇ ਜੀ। ਇਹ ਅੰਗੂਰੀ ਜਿਹੀ ਟੋਨ ਦਾ ਸ਼ੇਡ ਆ।
ਅੰਗੂਰੀ ਜਿਹਾ ਕਲਰ ਹੈ ਇਹ, ਬਹੁਤ ਪਿਆਰਾ ਜਿਹਾ। ਇਹਦੇ ਉੱਪਰ ਆਪਾਂ ਕਲਰ ਯੂਜ਼ ਕੀਤੇ ਸੀ ਬਲੈਕ, ਮਹਿਰੂਨ ਤੇ ਗੋਲਡਨ ਟੱਚ ਤਾਂ ਆਉਂਦਾ ਹੀ ਹੈ ਵਿੱਚ। ਘੇਰਾ ਆ ਗਿਆ ਇਹਦਾ ਬਾਰਡਰ, ਇਹਦੇ ਵਿੱਚ ਇਦਾਂ ਸੈਂਟਰ ਪੈਨਲ ਆ ਗਿਆ, ਸਾਈਡਸ ਤੇ ਇਦਾਂ ਬੰਚ ਦਿੱਤੇ ਹੋਏ ਆ। ਸਾਰੇ ਡਿਜ਼ਾਈਨ ਡਿਫਰੈਂਟ ਡਿਫਰੈਂਟ ਰੈਡੀ ਕੀਤੇ ਆ ਆਪਾਂ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਇਹ ਵੀ ਜੀ। ਇਹ ਆ ਗਿਆ ਜੀ ਇਹਦੀ ਸਲੀਵਸ ਤੇ ਕੰਮ, ਸਲੀਵਸ ਤੇ ਵੀ ਪੂਰਾ ਬਾਰਡਰ ਦਿੱਤਾ ਹੋਇਆ। ਇਹ ਸੂਟ ਆਪਾਂ ਖੁਦ ਰੈਡੀ ਕਰਵਾਏ ਆ, ਤਾਂ ਇਸ ਕਰਕੇ ਆਪਾਂ ਇਹਨਾਂ ਦੀਆਂ ਸਲੀਵਸ ਤੇ ਵੀ ਪੂਰਾ ਕੰਮ ਕਰਵਾਇਆ। ਜਿੱਦਾਂ ਰੈਡੀਮੇਡ ਸੂਟ ਹੁੰਦੇ ਆ ਤਾਂ ਉਹਨਾਂ ਦੇ ਸਲੀਵਸ ਵਗੈਰਾ ਤੇ ਕੰਮ ਨਹੀਂ ਆਉਂਦਾ, ਇਹ ਆਪਾਂ ਪੂਰਾ ਕੰਮ ਸਲੀਵਸ ਤੇ ਵੀ ਕਰਵਾਇਆ ਤੇ ਅਲੱਗ-ਅਲੱਗ ਡਿਜ਼ਾਈਨ ਦੇ ਵਿੱਚ ਆਪਾਂ ਇਹਨਾਂ ਨੂੰ ਰੈਡੀ ਕਰਵਾਇਆ। ਆਪਣੀ ਚੁਆਇਸ ਦਾ ਆਪਾਂ ਫੈਬਰਿਕ ਦੇ ਕੇ, ਹਰ ਚੀਜ਼ ਮਤਲਬ ਵਧੀਆ ਲਗਾ ਕੇ ਕਿ ਕੋਈ ਆਪਾਂ ਨੂੰ ਇਹਦੇ ਵਿੱਚ ਸ਼ਿਕਾਇਤ ਨਾ ਆਏ ਫੈਬਰਿਕ ਦੀ। ਤੇ ਦੁਪੱਟਾ ਇਹਦਾ ਵੀ ਬਹੁਤ ਪਿਆਰਾ ਹੈ ਜੀ, ਸੇਮ ਫੈਬਰਿਕ ਟੈਬੀ ਲਾਈਨਿੰਗ ਦਾ ਦੁਪੱਟਾ ਰਹੂਗਾ ਏਦਾਂ। ਪੱਲੇ ਇਹਦੇ ਆਪਾਂ ਰੱਖਿਆ ਜੀ ਲਾਈਟ ਕਲਰ ਦੇ, ਫੋਰ ਸਾਈਡ ਬਾਰਡਰ ਤੇ ਵਿੱਚ ਇਦਾਂ ਬੰਚ ਦਿੱਤੇ ਹੋਏ ਆ। ਜਦੋਂ ਆਪਾਂ ਇਹ ਦੁਪੱਟੇ ਮਤਲਬ ਵੇਅਰ ਕਰਦੇ ਆ, ਇਦਾਂ ਸਿਰ ਦੇ ਉੱਪਰ ਆਊਗਾ ਤਾਂ ਬਹੁਤ ਹੀ ਪਿਆਰਾ ਦੁਪੱਟਾ ਲੱਗੂਗਾ ਆਪਣਾ। ਟਾਈ ਐਂਡ ਡਾਈ ਦਿੱਤੀ ਹੋਈ ਹੈ ਇੱਥੇ ਆਪਾਂ ਰੈੱਡ ਬੰਚ ਦੇ ਦਿੱਤੇ ਬਾਰਡਰ ਦੇ ਨਾਲ ਦੇ, ਬਲੈਕ ਪੂਰਾ ਬਾਰਡਰ ਫੋਰ ਸਾਈਡ ਆ ਤੇ ਸੈਂਟਰ 'ਚ ਇਦਾਂ ਬਲੈਕ ਦਿੱਤੇ ਹੋਏ ਆ, ਜੋ ਕਿ ਬਹੁਤ ਪਿਆਰਾ ਲੱਗਦਾ ਜਦੋਂ ਤੁਸੀਂ ਵੇਅਰ ਕਰੋਗੇ। ਉੱਪਰ ਬੁੱਕਲ ਮਾਰ ਕੇ ਜਦੋਂ ਆਪਾਂ ਇਹਨੂੰ ਗੁਰੂ ਘਰ ਲੈ ਕੇ ਜਾਂਦੇ ਆ ਕਿ ਤਾਂ ਬਹੁਤ ਹੀ ਸਰਦਾਰੀ ਜਿਹਾ ਦੁਪੱਟਾ ਇਹ ਲੱਗੂਗਾ। ਕਾਫੀ ਜਣਿਆਂ ਦੇ ਮੈਸੇਜ ਆ ਰਹੇ ਸੀ ਕਿ ਤੁਸੀਂ ਬਲੌਕ ਪ੍ਰਿੰਟ ਦੇ ਸੂਟ ਲੈ ਕੇ ਆਓ ਤੇ ਰੀਜ਼ਨੇਬਲ ਪ੍ਰਾਈਸ 'ਚ। ਇਹ ਆਪਣੇ ਸਾਰੇ ਰੀਜ਼ਨੇਬਲ ਪ੍ਰਾਈਸ 'ਚ ਰਹਿਣਗੇ ਜੀ ਤੇ ਡਿਜ਼ਾਈਨਰ ਪੀਸ ਰਹਿਣਗੇ। ਇਹ ਆਪਾਂ ਰੈਡੀ ਕਰਵਾਇਆ ਜੀ ਸਾਰੇ designer piece, boutique style, proper sleeves ਤੇ ਵੀ ਕੰਮ ਦਿੱਤਾ ਹੋਇਆ ਸਾਰਾ ਤੇ ਫੈਬਰਿਕ ਦੀ ਕੁਆਲਿਟੀ ਸਾਰਾ ਰੂਬੀ ਦਾ ਫੈਬਰਿਕ ਰਹੂਗਾ ਜੀ ਆਪਣਾ ਸੂਟਾਂ ਦਾ। ਐਂਡ ਦੁਪੱਟੇ ਵੀ ਆਪਣੇ ਖੁੱਲੇ ਡੁੱਲੇ, 2.5 ਮੀਟਰ ਦਾ ਦੁਪੱਟਾ ਰਹੂਗਾ ਜੀ, 44 ਇੰਚ ਪਨਾ ਇਹਨਾਂ ਦਾ ਰਹੂਗਾ। ਤੇ ਆਪਾਂ ਮਤਲਬ ਫੈਬਰਿਕ ਦੇ ਵਿੱਚ ਕੋਈ ਵੀ ਕੰਪਰੋਮਾਈਜ਼ ਨਹੀਂ ਕਰਦੇ ਹੈਗੇ, ਕਿਉਂਕਿ ਉੱਪਰ ਕੰਮ ਹੁੰਦਾ ਤਾਂ ਆਪਾਂ ਵਧੀਆ ਫੈਬਰਿਕ ਯੂਜ਼ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵਧੀਆ ਲੱਗੀ ਹੋਊਗੀ ਆਪਣੀ ਅੱਜ ਵਾਲੀ ਕਲੈਕਸ਼ਨ। ਤੇ ਪਲੀਜ਼ ਤੁਸੀਂ ਸਕਰੀਨਸ਼ਾਟ ਜ਼ਰੂਰ ਸੈਂਡ ਕਰਿਓ ਜਿਹੜਾ ਵੀ ਤੁਹਾਨੂੰ ਇਹਨਾਂ ਚੋਂ ਸੂਟ ਪਸੰਦ ਆਉਂਦਾ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ ਨੂੰ ਇੰਨਾ ਜ਼ਿਆਦਾ ਪਸੰਦ ਕਰਦੇ ਹੋ, ਵਧੀਆ ਵਧੀਆ ਕਮੈਂਟ ਕਰਦੇ ਹੋ, ਸਾਨੂੰ ਐਪਰੀਸ਼ੀਏਟ ਕਰਦੇ ਹੋ, ਸਭ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਫਸਟ ਟਾਈਮ ਆਪਣੇ ਚੈਨਲ ਤੇ ਆਏ ਆ ਤਾਂ ਪਲੀਜ਼ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵੀਡੀਓ ਵਾਚ ਕਰਨ ਲਈ ਧੰਨਵਾਦ।